ਕਰੋਨਾ ਤੋਂ ਬਾਅਦ ਹਾਰਟ ਅਟੈਕ ਕਿਉਂ ਇੰਨੇ ਵੱਧ ਰਹੇ ਨੇ? ਕਿਉਂ ਜਵਾਨ ਮੌਤਾਂ ਜੋ ਤੰਦਰੁਸਤ ਆ, ਹਾਰਟ ਅਟੈਕ ਨਾਲ ਮਰ ਰਹੇ ਨੇ? ਕੀ ਇਹ ਕਰੋਨਾ ਦਾ ਅਸਰ ਆ ਜਾਂ ਕੁਝ ਲੋਕ ਇਹ ਵੀ ਸਵਾਲ ਉਠਾ ਰਹੇ ਨੇ ਕਿ ਕਰੋਨਾ ਦੇ ਜੋ ਵੈਕਸੀਨੇਸ਼ਨ, ਜੋ ਦਵਾਈਆਂ ਨੇ, ਉਹਦੇ ਸਾਈਡ ਇਫੈਕਟ ਨੇ? ਖੈਰ, ਇਹਦੇ ਬਾਰੇ ਹਜੇ ਪ੍ਰੋਪਰ ਸਟੱਡੀ ਸਰਚ ਸਾਹਮਣੇ ਆਏਗੀ ਤਾਂ ਦੱਸ ਸਕਦੇ ਹਾਂ, ਲੇਕਿਨ ਅੱਜ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਟਰਮ ਬਾਰੇ ਦੱਸਣ ਜਾ ਰਿਹਾ ਜਿਹਦੇ ਨਾਲ ਤੁਸੀਂ ਆਪਦੇ ਹਾਰਟ ਨੂੰ ਸਟਰੋਂਗ ਕਰ ਸਕਦੇ ਹੋ, ਘਰੇ ਵੀ ਕਰ ਸਕਦੇ ਹੋ। This condition is called aerobic ਜਾਂ ਕਾਰਡੀਓਵਾਸਕੂਲਰ ਕੰਡੀਸ਼ਨਿੰਗ। ਮੀਨਸ ਆਪਦੇ ਆਪ ਚ ਹਫਤੇ ਚ ਘੱਟੋ ਘੱਟ ਇੱਕ ਵਾਰ ਐਸੀ ਐਕਟੀਵਿਟੀ ਕਰਨਾ ਜਿਹਦੇ ਨਾਲ ਸਾਹ ਚੜੇ, ਹਾਰਟ ਬੀਟ ਤੇਜ਼ ਹੋਵੇ। ਯੈਸ, ਡਾਕਟਰਸ ਵੀ ਐਡਵਾਈਸ ਕਰਦੇ ਨੇ ਕਿ ਫਿਜ਼ੀਕਲ ਐਕਟੀਵਿਟੀ ਔਰ ਡਾਈਟੀਸ਼ੀਅਨਸ ਵੀ ਕਿ ਹਫਤੇ 'ਚ ਇੱਕ ਵਾਰ ਜ਼ਰੂਰ ਤੁਹਾਡਾ ਸਾਹ ਚੜਨਾ ਚਾਹੀਦਾ, ਤੁਹਾਡੇ ਹਾਰਟ, ਲੰਗਸ ਐਂਡ ਓਵਰਆਲ ਜੋ ਕਾਰਡੀਓਵਾਸਕੂਲਰ ਸਿਸਟਮ ਆ, ਉਹ ਤਿਆਰ ਰਹਿਣਾ ਚਾਹੀਦਾ ਕਿ ਕਦੇ ਵੱਧ ਕੰਮ ਕਰਨਾ ਪਵੇ, ਕਦੇ ਸਟ੍ਰੈਸ ਐਸੀ ਭੀੜ ਪਵੇ ਤਾਂ ਬਾਡੀ ਆਪਦੇ ਆਪ ਨੂੰ ਸੰਭਾਲ ਸਕੇ। ਪੰਜਾਬੀ 'ਚ ਕਹੀਏ ਤਾਂ ਹਾਰਟ ਤਿਆਰ ਹੋਵੇ, ਹਾਰਟ ਦੀ ਪ੍ਰੈਕਟਿਸ ਹੋਣੀ ਚਾਹੀਦੀ ਆ। ਇਹਦੇ ਬਹੁਤ ਸਾਰੇ ਬੈਨੀਫਿਟ ਆ, ਮੈਂ ਅੱਗੇ ਵੀ ਇੱਕ ਦੋ ਵੀਡੀਓਜ਼ 'ਚ ਦੱਸਿਆ। ਸੋ ਜੇ ਤੁਸੀਂ ਕੋਈ ਸਪੋਰਟਸਮੈਨ ਨਹੀਂ ਹੋ, ਜਿਮ ਨਹੀਂ ਜਾਂਦੇ, ਤਾਂ ਘਰੇ ਹੀ ਕੋਈ ਐਸੀ ਐਕਟੀਵਿਟੀ ਲੱਭੋ, ਕੋਈ ਡਾਂਸਿੰਗ, ਕੋਈ ਪੌੜੀਆਂ ਚੜ੍ਹਨਾ, ਕੋਈ ਕੁਝ ਵੀ, ਰੱਸਾ ਟੱਪਣਾ ਜਾਂ ਕੁਝ ਵੀ ਜਿਹਦੇ ਨਾਲ ਹਫ਼ਤੇ 'ਚ ਇੱਕ ਵਾਰ ਤੁਹਾਡਾ ਸਾਹ ਜ਼ਰੂਰ ਚੜੇ। ਲੇਕਿਨ ਜੇ ਕੋਈ ਬੀਪੀ ਦਾ ਮਰੀਜ਼ ਆ, ਹਾਰਟ ਦਾ ਮਰੀਜ਼ ਆ ਜਾਂ ਡਾਇਬੀਟੀਜ਼ ਜਾਂ ਕਿਸੇ ਤਰ੍ਹਾਂ ਦਾ ਕੋਈ ਰੋਗੀ ਆ, ਤਾਂ ਇਹ ਕੰਮ ਆਪਦੇ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਕਰਿਓ।